ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਸਵਾਗਤ ਕਰਦੇ ਆ ਤੁਹਾਡਾ Ridhi family vlog ਵਿੱਚ। ਤੇ I hope ਤੁਹਾਨੂੰ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ ਵਾ, ਪ੍ਰਮਾਤਮਾ ਦੀ ਫੁੱਲ ਕਿਰਪਾ ਵਾ। ਤੇ ਇੱਥੇ ਹੈਗਾ ਜੀ ਸਵੇਰ ਸਵੇਰ ਦਾ ਟਾਈਮ, ਸਵੇਰ ਦਾ ਲਗਭਗ ਦਸ ਸਾਢੇ ਦਸ ਦਾ ਟਾਈਮ ਹੋਣਾ। ਤੇ ਮੈਂ ਥੋੜ੍ਹਾ ਜਿਹਾ ਰੈਡੀ ਹੋਣ ਡਈ ਸੀ, ਥੋੜ੍ਹਾ ਜਿਹਾ ਤਿਆਰ, ਤੇ ਉਹੋ ਹੀ ਤਿੰਨ ਚਾਰ ਪ੍ਰੋਡਕਟ ਜਿਹੜੇ ਯੂਜ਼ ਕਰਨੇ ਹੁੰਦੇ ਡੇਲੀ, ਬਸ ਉਹੀ ਕਰਨੇ ਹੁੰਦੇ। ਸੰਧੂਰ, ਬਿੰਦੀ ਲਾਉਣ ਦਾ ਅੱਜ ਕੱਲ੍ਹ ਬੜਾ ਸ਼ੌਂਕ ਜਿਹਾ ਮੈਨੂੰ, ਤੇ ਬਿੰਦੀ ਇੱਕ ਵਾਰੀ ਲਾ ਲਾ ਨਾ ਲੱਥਦੀ ਨਹੀਂ ਗੀ, ਇੰਨੀ ਪੱਕੀ ਉਹਦੀ ਨਾ ਉਹ ਗਮ ਜਿਹੀ ਆ, ਗੂੰਦ, ਦੋ ਦੋ ਦਿਨ ਮਤਲਬ ਚੱਲਦੀ ਰਹਿੰਦੀ ਆ, ਚਾਹੇ ਮੂੰਹ ਵੀ ਧੋ ਲਾ ਨਾ ਤਾਂ ਵੀ ਦੋ ਦਿਨ ਸਟੇਅ ਕਰਦੀ ਆ। ਇਹ ਜਿਹੜੀ ਬਿੰਦੀ ਇਹ ਮੈਂ ਕੱਲ੍ਹ ਦੀ ਲਾਈ ਹੋਆ ਅਤੇ ਇੱਕ ਦਿਨ ਪਿੱਛੇ ਦੀ, ਅਤੇ ਹਾਲੇ ਤੱਕ ਮਤਲਬ ਲੱਗੀ ਹੋਈ ਆ, ਲੱਥੀ ਨਹੀਂ ਹੈਗੀ। ਅਤੇ ਇੱਥੇ ਆਪਾਂ ਹੋ ਜਾਂਦੇ ਰੈਡੀ। ਅਤੇ ਅੱਜ ਹੈਗਾ ਵਾ ਆਪਣਾ ਗਣੇਸ਼ ਵਿਸਰਜਨ ਦਾ ਦਿਨ, ਅਤੇ ਉਹਨਾਂ ਦਾ ਵੀ ਟਾਈਮਿੰਗ ਹੁੰਦੀ ਹੈ, ਪੰਡਿਤ ਜੀ ਨੇ ਪੁੱਛਿਆ ਸੀ, ਇਸ ਕਰਕੇ ਉਸ ਟਾਈਮ ਦੇ ਵਿੱਚ ਹੀ ਆਪਾਂ ਵਿਸਰਜਨ ਕਰਾਂਗੇ। ਅਤੇ ਇਸ ਕਰਕੇ ਜਲਦੀ ਜਲਦੀ ਸਾਰਾ ਕੰਮ ਜਿਹੜਾ ਨਿਬੇੜਿਆ। ਅਤੇ ਅਤੇ ਆਂਟੀ ਸਫਾਈਆਂ ਵਾਲੇ ਵੀ ਆ ਗਏ ਸੀ ਸਵਖਤੇ ਹੀ, ਅਤੇ ਉਹਨਾਂ ਨੇ ਸਫਾਈਆਂ ਵੀ ਐਨ ਕਰਤੀਆਂ, ਕੱਪੜੇ ਧੁੱਪ ਗਏ ਸੀ, ਸੁੱਕਣੇ ਪਾ ਤੇ। ਮੈਂ ਕਿਹਾ ਆਣ ਕੇ ਜਿਹੜੇ ਉਹ ਲਾ ਲਾਂਗੇ। ਅਤੇ ਆਣ ਕੇ ਵੀ ਬੜੀ ਹਨੇਰੀ ਵੱਜੀ, ਉਹ ਤੁਹਾਨੂੰ ਦੱਸੂਗੀ। ਅਤੇ ਮਤਲਬ ਨਾ ਇਹ ਸਾਰਾ ਕੰਮ ਹੋ ਚੁੱਕਾ ਸੀ, ਨਾਸ਼ਤਾ ਵਗੈਰਾ ਵੀ ਬਣਾ ਲਿਆ ਸੀ। ਇੱਥੇ ਆਂਟੀ ਵੀ ਆ ਗਏ ਸੀ ਕੱਪੜੇ ਧੋਣ ਵਾਸਤੇ, ਅਤੇ ਥੋੜ੍ਹੇ ਜਿਹੇ ਕੱਪੜੇ ਉਹਨਾਂ ਨੇ ਝੱਟ 'ਚੋਂ ਧੋ ਲੈਣੇ ਆ, ਕਿਉਂਕਿ ਸੁਕਾਉਣ ਵਾਲਾ ਜਿਹੜਾ ਇਹ ਪੋਰਸ਼ਨ ਆ ਨਾ ਉਹ ਖਰਾਬ ਹੋਇਆ ਥੋੜ੍ਹਾ ਜਿਹਾ, ਤਾਂ ਕਰਕੇ ਉਹ ਨਾ ਸੁਕਾਉਂਦੀ ਨਹੀਂ ਮਸ਼ੀਨ, ਇਸ ਕਰਕੇ ਇੱਦਾਂ ਹੀ ਪਾਉਣੇ ਪੈਂਦੇ ਆ। ਉੱਦਾਂ ਤਾਂ ਕੋਈ ਗੱਲ ਨਹੀਂ, ਧੁੱਪ ਬਹੁਤ ਜ਼ਿਆਦਾ ਲੱਗਦੀ ਹੈ ਅਤੇ ਕੱਪੜੇ ਜਿਹੜੇ ਐਨ ਸੁੱਕ ਜਾਂਦੇ ਆ।
ਲੀਚੜ ਨੂੰ ਨਹੀਂ ਖਾਣਾ। ਆ ਨਮਿਸ਼ ਤੇ ਸੱਟ ਲੱਗ ਗਈ, ਵਿਖਾ। ਉਹ ਵੇ ਭੌਂਕਣ ਦਿਆ ਜੇ।
ਅਤੇ ਇੱਥੇ ਆਪਾਂ ਚੱਲ ਪਏ ਸੀ ਜੀ ਗਣੇਸ਼ ਵਿਸਰਜਨ ਵਾਸਤੇ। ਅਤੇ ਇਹ ਰਸਤੇ ਦਾ ਵਿਊ, ਆਪਾਂ ਗੱਲਾਂ ਕਰਦੇ ਜਾਣ ਡੇ ਕਿ ਇੱਥੇ ਨਾ ਬਹੁਤ ਜ਼ਿਆਦਾ ਦਰਖਤ ਸੀ ਰੋਡ ਦੇ ਉੱਪਰ, ਇਹਨਾਂ ਨੇ ਸਾਰੇ ਹੀ ਕੱਟ ਦਿੱਤੇ ਆ, ਕੁਛ ਵੀ ਨਹੀਂ ਰਹਿ ਗਿਆ ਹੁਣ ਇੱਥੇ।
ਆਹ ਵੇਖੋ ਸਾਰੇ, ਆਹ ਸਾਰਾ ਪਾਣੀ ਹੀ ਪੁਲ ਦੇ ਥੱਲੇ, ਆਹ ਵੇਖੋ ਸਾਰਾ ਹੀ ਵਾਹ ਦਿੱਤਾ ਉਹਨਾਂ ਨੇ, ਜ਼ਮੀਨਾਂ ਬਣਾ ਲਈਆਂ ਸਾਰੀਆਂ ਸਾਰੀਆਂ, ਪਾਣੀ ਕਿਤੇ ਲੱਭਦਾ ਨਹੀਂ ਪਿਆ। ਆਹ ਵੇਖੋ ਪਾਣੀ ਥੋੜ੍ਹਾ ਜਿਹਾ ਆਉਣ ਡਿਆ, ਆਹ ਵੇਖੋ ਪਾਣੀ ਥੋੜ੍ਹਾ ਜਿਹਾ ਆਉਣ ਡਿਆ। ਨਹੀਂ ਤੇ ਇੱਥੇ ਪੂਰਾ ਪਾਣੀ ਹੁੰਦਾ ਸੀ, ਇੱਥੇ ਹੀ ਪਾਣੀ ਦੇ ਵਿੱਚ ਹੀ ਇੱਥੇ ਹੀ ਕਰ ਦਿੰਦੇ ਹੁੰਦੇ ਸੀ ਵਿਸਰਜਨ। ਹੁਣ ਵੇਖੋ ਸਿਰਫ ਉਹੀ ਆ ਪਾਣੀ ਵੀ, ਬਹੁਤ ਗੰਦਾ ਲੱਗਣ ਡਿਆ ਪਾਣੀ, ਪੂਰਾ ਖਰਾਬ ਕਰ ਦਿੱਤਾ ਵਾ। ਉਹ ਗੱਡੀ ਖਿਲਾਰਤੀ ਆ। ਐ ਵੇਖੋ ਕਿਸ਼ਤੀ ਜੀ ਲੱਗੀ ਨਾ, ਇੱਥੇ ਬਹਿ ਕੇ ਆਪਾਂ ਕਰਾਂਗੇ ਵਿਸਰਜਨ। ਉਹ ਉੱਥੇ ਪਹਿਲਾਂ ਆਰਤੀ ਕਰ ਲੈਂਦੇ ਆ ਫੇਰ। ਵੇਖੋ ਹੋਰ ਵੀ ਗੱਡੀਆਂ ਆਉਂਦੀਆਂ ਵਾ, ਹੋਰ ਵੀ ਲੋਕੀ ਆਉਣ ਡੇ ਆ ਸਾਰੇ ਅੱਜ ਹੀ ਵਿਸਰਜਨ ਕਰਨ।
ਹਾਂ, ਕਿੰਨੀ ਅੱਗੇ ਜਾਣਾ ਪੈਂਦਾ ਹੁਣ ਇੱਥੋਂ ਤੁਰ ਕੇ ਨਾ, ਕਿੰਨੀ ਅੱਗੇ ਜਾਣਾ ਪੈਂਦਾ ਕਿਉਂਕਿ ਪਾਣੀ ਬਹੁਤ ਘੱਟ ਰਹਿ ਗਿਆ ਵਾ ਇਸ ਕਰਕੇ। ਤੇ ਮੋਰੀਆ ਜੀ ਦੀ ਮਾਤਾ ਵੀ ਵੇਟ ਕਰਦੇ ਹੋਣੇ ਕਿ ਮੇਰੇ ਬੱਚੇ ਨੇ ਅੱਜ ਆਉਣਾ ਤੇ ਉਹਨਾਂ ਕੋਲ ਜਾਣਗੇ ਉਹ ਅੱਜ। ਹਾਂ ਵੇਖੋ ਪਾਣੀ ਬਹੁਤ ਹੀ ਘੱਟ ਪਾਣੀ ਆ, ਵੇਖੋ ਲੱਗਦਾ ਹੀ ਨਹੀਂ ਵੀ ਦਰਿਆ ਵਾ, ਇਹ ਤਾਂ ਨਹਿਰ ਵਾ ਕੋਈ। ਉਹ ਅੱਗੇ ਬਹੁਤ ਜ਼ਿਆਦਾ ਪਾਣੀ, ਅੱਗੇ ਦਰਿਆ ਦਾ ਅਸਲੀ ਰੂਪ ਆ, ਤੁਹਾਨੂੰ ਵਿਖਾਉਣੀ ਆ। ਉਹ ਵੇਖੋ ਇੱਥੋਂ ਸ਼ੁਰੂ ਹੁੰਦਾ ਜੇ ਦਰਿਆ, ਉਹ ਵੇਖੋ, ਉਹ ਵੇਖੋ ਹੋਰ ਵੀ ਬਹੁਤ ਸਾਰੀ ਸੰਗਤ ਆਈ ਆ।
ਫਿਰ ਆਪਾਂ ਕੀਤੀ ਜੀ ਇੱਥੇ ਆਰਤੀ ਅਤੇ ਵਿਧੀ ਵਿਧਾਨ ਨਾਲ ਸਾਰਾ ਕੁਛ ਕੀਤਾ ਆਪਾਂ, ਪਾਠ ਪੂਜਾ ਕਰਕੇ। ਅਤੇ ਜਦੋਂ ਉਹਨਾਂ ਨੂੰ ਲਿਆਂਦਾ ਵਾ ਅਤੇ ਉਹਨਾਂ ਦਾ ਮਾਣ ਸਤਿਕਾਰ ਕਰਕੇ ਅਤੇ ਫਿਰ ਹੀ ਆਪਾਂ ਜਿਹੜਾ ਸੀ ਉਹਨਾਂ ਵਿਸਰਜਨ ਕੀਤਾ ਸੀ। ਅਤੇ ਇੱਥੇ ਆਪਾਂ ਆਰਤੀ ਕਰਦੇ ਪਏ ਸੀ, ਪਹਿਲਾਂ ਆਰਤੀ ਕੀਤੀ। ਹੋਰ ਵੀ ਬਹੁਤ ਸਾਰੇ ਜਿਹੜੇ ਹੀ ਲੋਕ ਆਏ ਸੀ ਇੱਦਾਂ ਗਣੇਸ਼ ਜੀ ਨੂੰ ਲੈ ਕੇ ਵਿਸਰਜਨ ਵਾਸਤੇ। ਅਤੇ ਦਰਿਆ ਦਾ ਤਾਂ ਮੈਂ ਤੁਹਾਨੂੰ ਹਾਲ ਦੱਸਦੀ ਹਾਂ, ਇੰਨਾ ਜ਼ਿਆਦਾ ਸੀ, ਪਿੱਛੇ ਤਾਂ ਕੁਛ ਵੀ ਨਹੀਂ ਲੱਗਿਆ ਅਤੇ ਇੱਥੇ ਆਣ ਕੇ ਨਾ ਮਤਲਬ ਇੰਨਾ ਜ਼ਿਆਦਾ ਸੀ ਪਾਣੀ, ਮਤਲਬ ਦੇਖ ਕੇ ਇੱਦਾਂ ਹੁੰਦਾ ਸੀ ਕਿ ਇਹ ਮਤਲਬ ਇੰਨਾ ਪਾਣੀ ਮਤਲਬ ਨੀਚੇ ਕੋਈ ਉਤਰ ਨਹੀਂ ਸਕਦਾ ਇੰਨਾ ਜ਼ਿਆਦਾ। ਇੱਥੇ ਤੁਹਾਨੂੰ ਵਹਾਅ ਨਹੀਂ ਲੱਗਣ ਡਿਆ ਨਾ, ਪਾਣੀ ਦਾ ਬਹੁਤ ਤੇਜ਼ ਵਹਾਅ ਸੀ ਅਤੇ ਮਤਲਬ ਹਾਈ ਮਾਈ ਕੋਈ ਥੱਲੇ ਨਹੀਂ ਉਤਰਦਾ। ਇਹ ਜਿਹੜੇ ਸੀ ਇਹ ਤਾਂ ਨਾ ਵਿਸਰਜਨ ਕਰਨ ਵਾਸਤੇ ਜਿਹੜੇ ਸੀ ਉਹ ਵੜੇ ਹੋਏ ਸੀ ਵਿੱਚ ਅਤੇ ਇੱਥੇ ਜਿਹੜਾ ਵਿਸਰਜਨ ਕਰਨ ਲੱਗੇ ਆ। ਅਤੇ ਇਹ ਇਹਨਾਂ ਨੂੰ ਤੈਰਨਾ ਵਗੈਰਾ ਆਉਂਦਾ ਹੋਊਗਾ ਤਾਂ ਕਰਕੇ ਮਤਲਬ ਇੰਨੇ ਡੂੰਘੇ ਪਾਣੀ 'ਚ ਜਾਂ ਕਿੱਦਾਂ ਹੈ ਨਾ। ਅਤੇ ਨੀਚੇ ਥੋੜ੍ਹੀ ਜਿਹੀ ਨੀਚੇ ਜਾਓ ਤਾਂ ਮਤਲਬ ਪੂਰਾ ਬੰਦਾ ਹੀ ਡੁੱਬ ਜਾਂਦਾ। ਮਤਲਬ ਮੈਨੂੰ ਤਾਂ ਵੈਸੇ ਵੀ ਪਾਣੀ ਤੋਂ ਬਹੁਤ ਜ਼ਿਆਦਾ ਹੀ ਡਰ ਲੱਗਦਾ ਵਾ ਅਤੇ ਕੋਈ ਵੀ ਜਾਵੇ ਨਾ ਤਾਂ ਮੈਂ ਉੱਦਾਂ ਹੀ ਡਰ ਜਾਂਦੀ ਹਾਂ ਕਿ ਮਤਲਬ ਇੰਨੇ ਪਾਣੀ ਦੇ ਵਿੱਚ ਦੇਖ ਕੇ ਮੈਂ ਘਬਰਾ ਜਾਂਦੀ ਹਾਂ। ਅਤੇ ਇੱਥੇ ਜੀ ਹੋ ਗਿਆ ਸੀ ਆਪਣਾ ਵਿਸਰਜਨ ਅਤੇ ਇੱਥੇ ਆਪਾਂ ਆਉਂਦੇ ਪਏ ਸੀ ਅਤੇ ਹੋਰ ਵੀ ਬਹੁਤ ਸਾਰੇ ਲੋਕ ਜਿਹੜੇ ਦੂਰੋਂ ਦੂਰੋਂ ਆਏ ਹੋਏ ਸੀ।
ਹੈਂ
ਅਤੇ ਇੱਥੇ ਆਪਾਂ ਆ ਗਏ ਸੀ ਗੁਰਦੁਆਰਾ ਸਾਹਿਬ।
ਹੈਂ ਤੇ ਗਾਇਜ਼ ਆਪਾਂ ਨਾ ਆ ਗਏ ਸੀ ਤੇ ਆ ਕੇ ਬਹੁਤ ਜ਼ਿਆਦਾ ਗਰਮੀ, ਬਹੁਤ ਜ਼ਿਆਦਾ ਗਰਮੀ ਸੀ ਤੇ ਉਹਦੇ ਕਰਕੇ ਨਾ ਵਲੌਗ ਕੰਟੀਨਿਊ ਨਹੀਂ ਕਰ ਪਾਈ। ਤੇ ਹੁਣ ਨਾਈਟ ਦਾ ਟਾਈਮ ਆ, ਆਪਾਂ ਡਿਨਰ ਵਗੈਰਾ ਤੇ ਕਰ ਲਿਆ ਵਾ। ਤੇ ਸੈਵਨ ਪੌਣੇ ਕੁ ਅੱਠ ਦਾ ਟਾਈਮ ਹੋਣਾ ਮੇਰੇ ਖਿਆਲ ਨਾਲ। ਤੇ ਇੱਥੇ ਨਮਿਸ਼ ਫੋਨ ਵੇਖ ਰਿਹਾ, ਫੋਨ ਬਹੁਤ ਦੇਖਦਾ ਹੈ, ਬਹੁਤ ਜ਼ਿਆਦਾ ਦੇਖਦਾ।
ये भी देखती है, ये व्लॉग क्यों बनाती फिर?
ਤੇ ਮੈਂ ਤਾਂ ਵਲੌਗ ਬਣਾਉਂਦੀ ਹਾਂ।
हाँ, आपने आपको देखने के लिए और फोन में भी।
ਤੇ ਉੱਥੋਂ ਆਣ ਕੇ ਥੱਕ ਕੇ ਤੇ ਆਣ ਕੇ ਰੋਟੀ ਬਣਾਈ ਦੁਪਹਿਰ ਦੀ, ਫਿਰ ਕੱਪੜੇ ਉੱਪਰ ਪਾਏ ਸੀ ਸੁੱਕਣੇ, ਉਹ ਲਾਏ, ਫਿਰ ਉਹਨਾਂ ਨੂੰ ਤੈਅ ਕਰਕੇ ਰੱਖਿਆ, ਫਿਰ ਆਪਾਂ ਲੇਟ ਗਏ ਸੁੱਤੇ ਤੇ ਆਪਾਂ ਚਾਰ ਵਜੇ ਉੱਠੇ, ਫਿਰ ਚਾਰ ਵਜੇ ਨੂੰ ਟਿਊਸ਼ਨ ਛੱਡ ਕੇ ਆਈ। ਤੇ ਉਹ ਤੋਂ ਆਣ ਕੇ ਜਿਹੜਾ ਨਾਈਟ ਦਾ ਕੰਮ ਜਿਹੜਾ ਸ਼ੁਰੂ ਹੋ ਜਾਂਦਾ, ਰਾਤ ਦਾ ਖਾਣੇ ਦਾ। ਤੇ ਬਸ ਜੀ, ਇਹ ਸੀ ਆਪਣਾ ਛੋਟਾ ਜਿਹਾ ਵਲੌਗ। ਮੈਂ ਛੋਟਾ ਜਿਹਾ ਵਲੌਗ ਤੁਹਾਡੇ ਨਾਲ ਸ਼ੇਅਰ ਕੀਤਾ ਵਾ ਤੇ I hope ਤੁਹਾਨੂੰ ਜਿਹੜਾ ਚੰਗਾ ਲੱਗਿਆ ਹੋਏ, ਚੰਗਾ ਲੱਗਿਆ ਹੋਏ ਤੇ ਚੰਗਾ ਲੱਗਿਆ ਤੇ ਵੀਡੀਓ ਲਾਈਕ ਕਰ ਦਿਓ, ਸ਼ੇਅਰ, ਕਿਉਂਕਿ ਮੈਂ ਵਲੌਗ ਤੇ ਕੱਲ ਵੀ ਮਤਲਬ ਸਵੇਰੇ ਕੰਟੀਨਿਊ ਕਰ ਸਕਦੀ ਹਾਂ, ਬਟ ਨਾ ਵਲੌਗ ਪਾਉਣਾ ਬੜਾ ਜ਼ਰੂਰੀ ਆ ਤੇ ਵਲੌਗ ਹੈ ਨਹੀਂ ਬਣਿਆ ਇਸ ਕਰਕੇ। ਤੇ ਮੈਂ ਕਿਹਾ ਚੱਲ ਥੋੜਾ ਜਿਹਾ ਬਣਾ ਕੇ ਨਾ ਤੇ ਅਪਲੋਡ ਕਰ ਦਿੰਨੇ ਆ, ਕੱਲ ਫੇਰ ਸਵੇਰੇ ਜਿਹੜਾ ਉਹ ਨਵਾਂ ਬਣਾ ਲਾਂਗੇ ਵਲੌਗ। ਤੇ ਇਹ ਸੀ ਜੀ ਸਾਡਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗਿਆ ਵੀਡੀਓ ਲਾਈਕ ਕਰਦੇ, ਸ਼ੇਅਰ ਕਰਦੇ, ਚੈਨਲ ਕਰਦੇ ਸਬਸਕ੍ਰਾਈਬ। ਮਿਲਦੇ ਆ ਕਿਸੇ ਅਗਲੇ ਵੀਡੀਓ ਤੱਕ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਹਨੇ ਨਹੀਂ ਬੁਲਾਣੀ ਜੀ, ਉਹ ਫੋਨ 'ਚ ਬਿਜੀ ਆ।